ਪੰਜਾਬੀ ਗਾਇਕਾ ਰਣਜੀਤ ਕੌਰ ਜੀ, ਬੜੇ ਲੰਬੇ ਅਰਸੇ ਤੋਂ ਪੰਜਾਬੀ ਗਾਇਕੀ ਦੇ ਨਾਲ ਜੁੜਿਆ ਇਹ ਨਾਮ ਬੀਬੀ ਰਣਜੀਤ ਕੌਰ ਜੀ। ਜੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਆਪਾਂ ਗੱਲਬਾਤ ਕਰੀਏ ਤਾਂ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਉਹਨਾਂ ਦੀ ਜ਼ਿੰਦਗੀ ਦਾ, ਉਸ ਚੀਜ਼ ਨੂੰ ਲੈ ਕੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਦੱਸਿਆ ਜਾ ਰਿਹਾ ਕਿ 20 ਅਕਤੂਬਰ 1950 ਨੂੰ ਬੀਬੀ ਰਣਜੀਤ ਕੌਰ ਜੀ ਦਾ ਜਨਮ ਹੋਇਆ ਔਰ ਉਹ ਸਿਰਫ ਤਾਂ ਸਿਰਫ ਪੰਜਾਬੀ ਫੋਕ ਗਾਇਕੀ ਦੇ ਨਾਲ ਹੀ ਜੁੜੇ ਨੇ। ਬਚਪਨ ਤੋਂ ਹੀ ਕਿਤੇ ਨਾ ਕਿਤੇ ਉਹਨਾਂ ਨੂੰ ਗਾਉਣ ਦਾ ਸ਼ੌਕ ਸੀ, ਕਿਉਂਕਿ ਉਸ ਵੇਲਾ ਪੰਜਾਬੀ ਗਾਇਕੀ ਦੇ ਵਿੱਚ ਜ਼ਿਆਦਾ ਕਰਕੇ ਕਿੱਸੇ ਹੋਇਆ ਕਰਦੇ ਸਨ। ਰੂਪ ਬਸੰਤ ਦਾ ਕਿੱਸਾ ਹੋ ਗਿਆ, ਸੋਹਣੀ ਮਹੀਵਾਲ ਦਾ ਹੋ ਗਿਆ, ਹੀਰ ਰਾਂਝੇ ਦਾ ਹੋ ਗਿਆ, ਸੱਸੀ ਪੁੰਨੂ ਦਾ ਹੋ ਗਿਆ, ਔਰ ਜਾਂ ਇਹਨਾਂ ਤੋਂ ਇਲਾਵਾ ਕੁਛ ਇੱਕ ਮਤਲਬ ਉਹ ਵੰਨਗੀਆਂ ਹੁੰਦੀਆਂ ਸੀ ਜਿਹੜੀਆਂ ਸਮਾਜ ਦੇ ਨਾਲ ਜੁੜੀਆਂ ਹੋਈਆਂ ਸਨ, ਜਿਨ੍ਹਾਂ ਵਿੱਚ ਘੋੜੀਆਂ ਹੋ ਗਈਆਂ, ਟੱਪੇ ਹੋ ਗਏ, ਸਿੱਠਣੀਆਂ ਹੋ ਗਈਆਂ। ਇਹ ਸਾਰੇ ਕੁਝ ਜਿਹੜਾ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਬੀਬੀ ਰਣਜੀਤ ਕੌਰ ਜੀ ਦੇ ਨਾਲ ਬਚਪਨ ਤੋਂ ਹੀ ਜੁੜਿਆ ਹੋਇਆ ਸੀ। ਉਹਨਾਂ ਦੇ ਗਾਏ ਹੋਏ ਗੀਤਾਂ ਨੂੰ ਆਪਾਂ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਔਰ ਖਾਸ ਕਰਕੇ ਸਭ ਤੋਂ ਵੱਧ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਗਾਇਕੀ ਦਾ, ਬੀਬੀ ਰਣਜੀਤ ਕੌਰ ਜੀ ਨੇ ਮੁਹੰਮਦ ਸਦੀਕ ਨਾਲ ਗੁਜ਼ਾਰਿਆ। ਉਹਨਾਂ ਨੇ ਫਿਲਮਾਂ ਵਿੱਚ ਕੰਮ ਵੀ ਕੀਤਾ ਹੈ, ਫਿਲਮਾਂ ਵਿੱਚ ਗਾਇਆ ਵੀ ਹੈ। ਮਤਲਬ ਜ਼ਿੰਦਗੀ ਦੇ ਵਿੱਚ ਜ਼ਿਆਦਾ ਸਮਾਂ ਇਹਨਾਂ ਨੇ ਗਾਇਕੀ ਦੇ ਖੇਤਰ ਵਿੱਚ ਗੁਜ਼ਾਰਿਆ ਹੈ ਔਰ ਮਾਸ਼ਾਅੱਲਾ ਅੱਜ ਵੀ ਕਿਤੇ ਨਾ ਕਿਤੇ ਉਹ ਇੱਕ ਦੂਜੇ ਨਾਲ ਜੁੜੇ ਹੋਏ ਨੇ। ਬੀਬੀ ਰਣਜੀਤ ਕੌਰ ਜੀ ਦੀ ਆਵਾਜ਼ ਦੇ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਖੂਬਸੂਰਤ ਆਵਾਜ਼ ਨੂੰ ਕਿਸੇ ਸਾਊਂਡ ਜਾਂ ਕੋਈ ਇਹੋ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ ਕਿ ਕਿਸੇ ਇਫੈਕਟ ਨੂੰ ਲਾ ਕੇ ਅਸੀਂ ਕੋਈ ਆਵਾਜ਼ ਵਧੀਆ ਬਣਾ ਦਈਏ। ਸਟੂਡੀਓ ਦੇ ਵਿੱਚ ਉਸ ਵੇਲਾ ਲਾਈਵ ਰਿਕਾਰਡਿੰਗ ਹੋਇਆ ਕਰਦੀ ਸੀ, ਸਾਜ਼ਿੰਦੇ ਬੈਠ ਜਾਇਆ ਕਰਦੇ ਸਨ। ਢੋਲਕ ਵਾਲਾ ਹੋ ਗਿਆ, ਖੰਜਰੀ ਵਾਲਾ ਹੋ ਗਿਆ, ਹਾਰਮੋਨੀਅਮ ਹੋ ਗਿਆ, ਤੂੰਬੀ ਹੋ ਗਈ ਜਾਂ ਘੜਾ ਹੋ ਗਿਆ, ਬਸ ਇਹੀ ਸਾਜ਼ ਹੋਇਆ ਕਰਦੇ ਸਨ ਜਦੋਂ ਬੀਬੀ ਰਣਜੀਤ ਕੌਰ ਜੀ ਗਾਇਆ ਕਰਦੇ ਸਨ। ਔਰ ਇਹ ਚਾਰ ਪੰਜ ਸਾਜ਼ਾਂ ਤੋਂ ਇਲਾਵਾ ਹੁਣ ਜੇ ਆਪਾਂ ਸਾਊਂਡ ਦੀ ਗੱਲ ਕਰ ਲਈਏ ਤਾਂ ਸਾਊਂਡ ਉਸ ਵੇਲਾ ਇਹ ਨਹੀਂ ਸੀਗਾ ਜਿਵੇਂ ਅੱਜ ਬੱਸਾਂ ਭਰ ਭਰ ਕੇ ਸਾਊਂਡ ਦੀਆਂ ਆਉਂਦੀਆਂ ਨੇ, ਗੱਡੀਆਂ ਭਰ ਭਰ ਕੇ ਸਾਜ਼ੀਆਂ ਦੀਆਂ ਆਉਂਦੀਆਂ ਨੇ, ਔਰ ਅਜਿਹਾ ਕੁਝ ਨਹੀਂ ਸੀ ਪਹਿਲੇ ਦੌਰ ਵਿੱਚ। ਉਸ ਵੇਲਾ ਪਿੰਡ ਦੀ ਇੱਕ ਸਾਊਂਡ ਦਾ ਇੰਤਜ਼ਾਮ ਕੀਤਾ ਜਾਂਦਾ ਸੀ ਔਰ ਬਹੁਤ ਸਾਰੇ ਮਤਲਬ ਵਾਕਿਆ ਸੁਣਨੇ ਨੂੰ ਮਿਲਦੇ ਆ ਕਿ ਇੱਕ ਵਧੀਆ ਸਟੈਂਡ ਜੋ ਗਾਇਕ ਦੀ ਹਾਈਟ ਤੱਕ ਪਹੁੰਚੇ, ਉੱਥੇ ਕਈ ਵਾਰ ਨਸੀਬ ਨਹੀਂ ਸੀ ਹੁੰਦਾ, ਔਰ ਨੀਚੇ ਕੋਈ ਇੱਟ ਰੱਖ ਲੈਣੀ, ਇੱਟਾਂ ਦਾ ਚੱਕਾ ਲਾ ਦੇਣਾ, ਉਹਦੇ ਉੱਪਰ ਮਾਈਕ ਰੱਖ ਕੇ ਵੀ ਬਹੁਤ ਵਾਰ ਗਾਇਕ ਗਾਉਂਦੇ ਵੇਖੇ ਗਏ ਨੇ, ਉਹਨਾਂ ਦੀਆਂ ਫੋਟੋ ਵੇਖੀਆਂ ਗਈਆਂ ਨੇ। ਔਰ ਫਿਰ ਤੁਸੀਂ ਉਹ ਵੀ ਗੱਲ ਸੁਣੀ ਆ, ਮੰਜੇ ਤੇ ਮੰਜਾ ਜੋੜ ਕੇ ਉੱਪਰ ਸਪੀਕਰ ਬੰਨ੍ਹ ਦਿੱਤਾ ਜਾਂਦਾ ਸੀ। ਇਹ ਉਹ ਦੌਰ ਸੀ ਜਦੋਂ ਪੰਜਾਬੀ ਗਾਇਕੀ ਅਸਲ ਵਿੱਚ ਗਾਇਕੀ ਹੋਇਆ ਕਰਦੀ ਸੀ। ਅੱਜ ਕੱਲ੍ਹ ਗਾਇਕੀ ਜਿਹੜੀ ਹੈ ਉਹ ਸਟੂਡੀਓ ਦੀ ਗਾਇਕੀ ਦਾ ਸ਼ਿਕਾਰ ਬਣ ਗਈ ਹੈ। ਗਾਇਕੀ ਦਾ ਸ਼ਿਕਾਰ ਕਿਵੇਂ? ਕਿ ਜੇ ਕਿਸੇ ਦੀ ਆਵਾਜ਼ ਠੀਕ ਨਹੀਂ ਹੈ ਤੇ ਉਸ ਦੇ ਵਿੱਚ ਸਾਊਂਡ ਇਫੈਕਟ ਲਾ ਕੇ ਉਸ ਦੀ ਆਵਾਜ਼ ਨੂੰ ਵਧੀਆ ਬਣਾਇਆ ਜਾਂਦਾ ਹੈ। ਜਾਂ ਪਹਿਲੇ ਜ਼ਮਾਨੇ ਵਿੱਚ ਜਿਵੇਂ ਮੈਂ ਦੱਸਿਆ ਕਿ ਪੂਰੇ ਸਾਜੀ ਬੈਠ ਕੇ ਗੀਤ ਦੀ ਕੰਪੋਜੀਸ਼ਨ ਤਿਆਰ ਕਰਦੇ ਸਨ, ਸਾਜ਼ਾਂ ਦੇ ਨਾਲ ਰਿਹਰਸਲ ਕਰਿਆ ਕਰਦੇ ਸਨ। ਹੁਣ ਅਜਿਹਾ ਕੁਝ ਨਹੀਂ ਹੈ। ਠੀਕ ਹੈ, ਜੇ ਤੁਸੀਂ ਗਾਉਂਦੇ ਹੋ, ਆਪਣੀ ਆਵਾਜ਼ ਦੇ ਕੇ ਸਟੂਡੀਓ ਵਿੱਚ ਚਲੇ ਜਾਓ, ਹਫ਼ਤੇ ਬਾਅਦ ਤੁਸੀਂ ਆਪਣਾ ਗਾਣਾ ਆ ਕੇ ਲੈ ਸਕਦੇ ਹੋ। ਨਾ ਤੁਹਾਨੂੰ ਕੋਈ ਸਾਜੀ ਮਿਲੇਗਾ, ਨਾ ਤੁਹਾਨੂੰ ਸਾਜਿੰਦਾ ਮਿਲੇਗਾ, ਨਾ ਤੁਹਾਨੂੰ ਕੋਈ ਵਧੀਆ ਕੰਪੋਜ਼ਰ ਮਿਲੇਗਾ। ਬਸ ਸਾਊਂਡ ਇਫੈਕਟ ਜਿਹੜੇ ਹੈ ਉਹ ਗੂਗਲ ਤੋਂ ਸਰਚ ਕਰ ਕਰਕੇ ਜਿਹੜੇ ਉਸ ਨੂੰ ਜੋੜ ਜੋੜ ਕੇ ਤੁਹਾਡਾ ਸੰਗੀਤ ਤਿਆਰ ਕੀਤਾ ਜਾਏਗਾ। ਪਹਿਲੇ ਗੀਤਾਂ ਦੀ ਮਿਆਦ ਹੁੰਦੀ ਸੀਗੀ ਔਰ ਅੱਜ ਵੀ ਇਹ ਮਿਆਦ ਬੇਮਿਆਦ ਹੋਇਆ ਕਰਦੀ ਸੀ। ਉਹ ਅੱਜ ਵੀ ਗੀਤਾਂ ਨੂੰ ਸੁਣਦੇ ਆ, ਜਿਵੇਂ ਕਾਲੀ ਘੋੜੀ ਹਿਣਕਦੀ ਉੱਤੇ ਨਾ ਦੀਂਹਦਾ ਵੀਰ, ਹੋਰ ਬਹੁਤ ਸਾਰੇ ਮੈਨੂੰ ਟੈਲੀਵਿਜ਼ਨ ਲੈ ਦੇ ਨੀ ਤਸਵੀਰਾਂ ਬੋਲਦੀਆਂ। ਮਤਲਬ ਇਹ ਜਿਹੜੇ ਗੀਤ ਨੇ ਸਦਾ ਬਹਾਰ ਗੀਤ ਨੇ। ਬੀਬੀ ਰਣਜੀਤ ਕੌਰ ਦੀ ਆਵਾਜ਼ ਦੇ ਵਿੱਚ ਇੱਕ ਮਤਲਬ ਕਹਿ ਸਕਦੇ ਹਾਂ ਕਿ ਮਿਠਾਸ ਹੈ, ਇੱਕ ਆਵਾਜ਼ ਨੂੰ, ਗੀਤ ਨੂੰ ਸਮਝਣ ਦਾ ਇੱਕ ਜਿਹੜਾ ਵਿਚਾਰਲਾ ਸੁਰ ਹੁੰਦਾ ਹੈ ਉਹ ਹੈ। ਉਹ ਗੀਤ ਦੀ ਮਤਲਬ ਰਿਹਰਸਲ ਦੇ ਦੌਰਾਨ ਹੀ ਇੰਜ ਲੱਗਦਾ ਕਿ ਇਸ ਨੂੰ ਫਾਈਨਲ ਕੀਤਾ ਜਾਵੇਗਾ। ਸੋ ਕਿਤੇ ਨਾ ਕਿਤੇ ਉਸ ਗਾਇਕੀ ਨੂੰ ਅੱਜ ਅਸੀਂ ਯਾਦ ਕਰਦੇ ਹਾਂ, ਉਸ ਦੌਰ ਨੂੰ ਅੱਜ ਯਾਦ ਕਰਦੇ ਹਾਂ ਜਦੋਂ ਮੈਨੂੰ ਯਾਦ ਹੈ ਕਿ ਪੁਰਾਣੇ ਸਮੇਂ ਦੀਆਂ ਸ਼ਾਦੀਆਂ ਹੋਇਆ ਕਰਦੀਆਂ ਸਨ ਤੇ ਸਭ ਤੋਂ ਪਹਿਲਾਂ ਉਸ ਘਰ ਦੇ ਵਿੱਚ, ਜਿਸ ਘਰ 'ਚ ਵਿਆਹ ਹੁੰਦਾ ਸੀ, ਹਫ਼ਤਾ ਹਫ਼ਤਾ 10 ਦਿਨ ਪਹਿਲਾਂ ਰੌਣਕਾਂ ਲੱਗ ਜਾਇਆ ਕਰਦੀਆਂ ਸਨ। ਮੰਜੇ ਬਿਸਤਰੇ ਇਕੱਠੇ ਕਰਨੇ ਸ਼ੁਰੂ ਕਰ ਦੇਣੇ ਆ ਹੈ। ਸਪੀਕਰ ਵਾਲੇ ਨੂੰ ਇੰਨੀ ਰਿਸਪੈਕਟ, ਇੰਨੀ ਇੱਜ਼ਤ ਦਿੱਤੀ ਜਾਂਦੀ ਸੀ, ਜਿਹੜਾ ਸਪੀਕਰ ਘਰ ਦੇ ਵਿੱਚ ਲਾਉਂਦਾ ਸੀ, ਚਾਹ ਪਾਣੀ ਉਸ ਦੇ ਨਾਲ ਪੂਰੀ ਸੈਟਿੰਗ ਕਰਵਾਈ ਜਾਂਦੀ ਸੀਗੀ। ਔਰ ਫਿਰ ਉਸ ਤੋਂ ਬਾਅਦ ਤਵੇ ਜਿਹੜੇ ਬਲੈਕ ਰੰਗ ਦੇ, ਕਾਲੇ ਰੰਗ ਦੇ ਤਵੇ ਹੈ, ਉਹਨਾਂ ਵਿੱਚ ਗੀਤ ਹੋਇਆ ਕਰਦੇ ਸਨ। ਮੈਨੂੰ ਯਾਦ ਹੈ ਕਿ ਇੱਕ ਕੁੱਤੇ ਦੀ ਫੋਟੋ ਹੋਇਆ, ਕੁੱਤਾ ਹੁੰਦਾ ਸੀ ਜਾਂ ਪਤਾ ਨਹੀਂ ਕਿਹੜਾ ਜਾਨਵਰ ਹੋਇਆ ਕਰਦਾ ਸੀਗਾ, ਉਹ ਮਾਈਕ ਦੇ ਪਿੱਛੇ, ਮਤਲਬ ਸਪੀਕਰ ਦੇ ਪਿੱਛੇ ਬੈਠ ਕੇ ਅਸੀਂ ਬਚਪਨ 'ਚ ਸੋਚਦੇ ਹੁੰਦੇ ਸੀ ਵੀ ਇਹ ਕੀ ਚੀਜ਼ ਹੈ, ਇਹ ਗਾਉਂਦਾ ਹੈ, ਕਿੱਦਾਂ ਹੈ, ਬਹੁਤ ਕੁਝ ਉਸ ਵੇਲੇ ਦਿਮਾਗ ਦੇ ਵਿੱਚ ਆਇਆ ਕਰਦਾ ਸੀ। ਲੇਕਿਨ ਵਿਆਹ ਤੋਂ 10 ਦਿਨ ਪਹਿਲਾਂ ਜਿਹੜੀਆਂ ਰੌਣਕਾਂ ਲੱਗਦੀਆਂ, ਮੰਜੇ ਬਿਸਤਰੇ ਜਿਵੇਂ ਮੈਂ ਦੱਸਿਆ, ਸਪੀਕਰ ਲੱਗਣੇ ਸ਼ੁਰੂ ਹੋ ਜਾਣੇ, ਰਾਤ ਨੂੰ ਗਾਉਣ ਦਾ ਦੌਰ ਹੋ ਜਾਣਾ, ਉਹ ਮਤਲਬ ਜਿਹੜਾ ਹੈ ਮੁਹੱਲੇ ਦੀਆਂ ਜਨਾਨੀਆਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ ਬੈਠ ਕੇ ਮਤਲਬ ਉਸ ਆਨੰਦ ਨੂੰ ਜਦੋਂ ਅੱਜ ਯਾਦ ਕਰਦੇ ਆ ਤੇ ਸਾਨੂੰ ਲੱਗਦਾ ਕਿ ਉਹ ਸਮਾਂ ਕਿੰਨਾ ਚੰਗਾ ਸੀ।
ਅੱਜ 2 ਘੰਟਿਆਂ ਦਾ ਵਿਆਹ ਹੈ, 2 ਘੰਟੇ ਦਾ। ਪਹਿਲੀ ਗੱਲ ਹੈ ਕਿ ਬਰਾਤ ਹੀ 12-1 ਵਜੇ ਤੋਂ ਪਹਿਲਾਂ ਬਰਾਤ, ਕੋਈ ਮੁਕੱਦਰ ਵਾਲਾ ਹੋਵੇਗਾ ਜਿਹੜਾ ਟਾਈਮ ਤੇ ਆਉਂਦਾ, ਨਹੀਂ ਤਾਂ 12-1 ਤੋਂ ਪਹਿਲਾਂ ਬਰਾਤ ਹੀ ਆਉਂਦੀ। ਉਹ ਟਾਈਮ ਰੋਟੀ ਦਾ ਹੁੰਦਾ ਜਦੋਂ ਆ ਕੇ ਉਹ ਚਾਹ ਪੀ ਰਹੇ ਹੁੰਦੇ ਆ। ਔਰ ਪੁਰਾਣੇ ਸਮੇਂ ਦੇ ਵਿੱਚ ਤਾਂ ਦੋਸਤੋ ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਪੁਰਾਣੇ ਦੇ ਸਮੇਂ ਦੇ ਵਿੱਚ ਕੁੜੀ ਵਾਲੇ ਉਨੀ ਦੇਰ ਚਾਹ ਨਹੀਂ ਸੀ ਪੀਆ ਕਰਦੇ ਜਿੰਨੀ ਦੇਰ ਬਾਰਾਤ ਆਉਂਦੀ ਨਹੀਂ, ਚਾਹ ਪੀਂਦੀ ਨਹੀਂ, ਪੀ ਕੇ ਆਪਣੇ ਆਪਣੀ ਰਿਹਾਇਸ਼ ਤੇ ਜਿੱਥੇ ਉਹਨਾਂ ਦੇ ਬੈਠਣ ਦਾ ਇੰਤਜ਼ਾਮ ਕੀਤਾ ਜਾਂਦਾ ਸੀ ਉੱਥੇ ਉਹ ਪਹੁੰਚ ਨਹੀਂ ਜਾਂਦੇ। ਲੇਕਿਨ ਜਦੋਂ ਉਸ ਦੌਰ ਦੀ ਗੱਲ ਕਰਦੇ ਹਾਂ ਤਾਂ ਫਿਰ ਗਾਇਕੀ ਦਾ ਜਿਹੜਾ ਹੈ ਸਮਾਂ ਉਹ ਤਾਂ ਫਿਰ ਯਾਦ ਆਉਂਦਾ ਹੀ ਆਉਂਦਾ ਹੈ। ਸੋ ਬੀਬੀ ਰਣਜੀਤ ਕੌਰ ਜੀ, ਤੁਹਾਡੇ ਸਫ਼ਰ ਨੂੰ POSU-NAMA ਚੈਨਲ ਸਲਾਮ ਕਰਦਾ ਹੈ। ਤੁਸੀਂ ਬਾ ਕਮਾਲ ਗਾਇਆ, ਜਿੰਨਾ ਵੀ ਗਾਇਆ ਔਰ ਬਹੁਤ ਖੂਬਸੂਰਤ ਗਾਇਆ। ਭਵਿੱਖ ਦੇ ਵਿੱਚ ਵੀ ਤੁਹਾਡੀ ਸਿਹਤ ਨੂੰ ਲੈ ਕੇ ਅਸੀਂ ਮਾਲਕ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹ ਜੋੜੀਆਂ ਹਮੇਸ਼ਾ ਸਲਾਮਤ ਰਹਿਣ। ਜਿਨ੍ਹਾਂ ਦੀ ਆਵਾਜ਼ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਉਹ ਆਵਾਜ਼ ਅੱਜ ਵੀ ਉਸ ਤਰ੍ਹਾਂ ਬਰਕਰਾਰ ਰਹੇ ਜਿਵੇਂ ਉਦੋਂ ਤੋਂ ਲੈ ਕੇ ਹੁਣ ਤੱਕ ਮਨੋਰੰਜਨ ਕੀਤਾ ਇਹਨਾਂ ਨੇ ਸਾਡੀ ਗਾਇਕੀ ਦੇ ਨਾਲ, ਅੱਜ ਵੀ ਸਾਡਾ ਉਹ ਮਨੋਰੰਜਨ ਉਸੇ ਤਰ੍ਹਾਂ ਹੀ ਜਾਰੀ ਰਹੇ। ਸੋ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ।